ਕਾਲੀ ਤੇ ਕਾਂਗਰਸੀ ਇਕੱਠੇ ਲੜੇ ਸੀ ਫੇਰ ਵੀ ਜਿੱਤ ਗਏ ਬਹੁਤ ਅੱਛਾ ਵਾਹ ਜੀ 4000 ਵੋਟ ਤੇ ਕਮਾਲ ਹੈ ਇਹ ਕਾਲੀ ਕਾਂਗਰਸੀ ਭਾਜਪਾ ਸਾਰੇ ਇਕੱਠੇ ਨੇ ਸਾਰੇ ਇਕੱਠੇ ਨੇ ਕੇਰਾਂ ਕੇਜਰੀਵਾਲ ਨੂੰ ਰੋਕ ਲੋ ਭਗਵੰਤ ਮਾਨ ਨੂੰ ਰੋਕ ਲੋ ਇਹ ਚੜੇ ਆਉਂਦੇ ਆ ਬੱਦਲ ਵਾਂਗੂ ਇਹਨਾਂ ਨੂੰ ਰੋਕ ਲੋ ਉਹ ਨਹੀਂ ਰੁਕਦੇ ਭਰਾਵਾ ਮੈਂ ਤਾਂ ਹੁਣ ਦਰਿਆਵਾਂ ਨੂੰ ਨੱਕੇ ਲਗਦੇ ਆ ਕਿਤੇ ਦਰਿਆਵਾਂ ਨੂੰ ਨੱਕੇ ਲਾ ਲੋਂਗੇ ਅਈਆ ਵਾਂਗੇ ਸਤਾ ਸੱਚ ਤੇ ਖੜੇ ਆ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਜਿੱਥੇ ਬੋਲੋਗੇ ਸੱਚ ਹੀ ਬੋਲੋਗੇ ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਐਸੇ ਕਰਕੇ ਫਸੇ ਫਿਰਦੇ ਨਾ ਹੁਣ ਮੈਨੂੰ ਵੀ ਬੁਲਾ ਲਿਆ ਮੈਂ ਜਾਊਂਗਾ ਮੈਂ ਨਤਮਸਤਕ ਹੋ ਕੇ ਜਾਊਂਗਾ ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦਾ ਉਹਦੂ ਵੱਡਾ ਤਾਂ ਕੋਈ ਸਾਡੀ ਪਦਵੀ ਹੈ ਨਹੀਂ ਉਦੋਂ ਉਦੋਂ ਉੱਚਾ ਤਾਂ ਕੋਈ ਸਾਡੀ ਅਦਾਲਤ ਹੀ ਹੈ ਨਹੀਂ ਹਾਲਾਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਜੀ ਨੇ ਆਉਣੇ ਅਮਰਸਰ ਸਾਹਿਬ ਮੈਂ ਕਿਹਾ ਮੈਂ ਮਾਫੀ ਮੰਗ ਲਿਓ ਨਾ ਤੁਮੇ ਕਿ ਜੀ ਮੈਨੂੰ ਤਾਂ ਇਧਰਲੇ ਪਾਸੇ ਸੱਦਾ ਆਇਆ ਹੋਇਆ ਉਧਰਲਾ ਸੱਦਾ ਮੈਨੂੰ ਪਰਵਾਹ ਨਹੀਂ ਤੁਸੀਂ ਬਸ ਤੁਹਾਡਾ ਪਬਲਿਕ ਦੇ ਚ ਪਰਮਾਤਮਾ ਵਸਦਾ ਤੁਸੀਂ ਮੇਰੇ ਨਾਲ ਹੋ ਮੈਨੂੰ ਕਾਹਦਾ ਡਰ ਹੈ ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ ਮੈਨੂੰ ਕਹਿੰਨਾ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ ਲਾਈਵ ਟੈਲੀਕਾਸਟ ਕਰੋ ਜੋ ਮੈਂ ਲੈ ਕੇ ਜਾਊਂਗਾ ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ ਸਾਰਿਆਂ ਨੂੰ ਪਤਾ ਲੱਗ ਜਾਊਗਾ